Welcome my channel. So good morning everyone, welcome back to our new vlog. Guys, ਰੋਜ਼ ਦੀ ਤਰ੍ਹਾਂ ਕਿਚਨ ਤੋਂ ਸ਼ੁਰੂਆਤ ਹੋ ਰਹੀ ਹੈ ਵਲੌਗ ਦੀ। ਸੋ ਗਾਇਜ਼, ਮੈਂ ਟਾਈਮ ਸਿਰ ਹੀ ਲੱਗ ਪਈ ਸੀ ਰੋਟੀ ਸਬਜ਼ੀ ਬਣਾਉਣ, ਕਿਉਂਕਿ ਗੁੜੀਆ ਨੂੰ ਲੱਗੀ ਹੈ ਭੁੱਖ। ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਅੱਜ ਮੈਂ ਸਬਜ਼ੀ ਵਿੱਚ ਬਣਾਏ ਨੇ ਗਾਇਜ਼ ਆਲੂ ਤੇ ਫਲੀਆਂ ਦੀ ਸਬਜ਼ੀ ਬਣਾਈ ਹੈ, ਨਾਲ ਬਣਾਈ ਹੈ ਚਟਪਟੀ ਕਰਾਰੀ ਕਰਾਰੀ ਬਣਾਈ ਹੈ ਚਟਨੀ। ਇੱਧਰ ਮੈਂ ਦੁੱਧ ਨੂੰ ਉਬਾਲਾ ਦੇ ਰਹੀ ਹਾਂ, ਦੁੱਧ ਉਬਾਲਾ ਆਉਣ ਵਾਲਾ ਗਾਇਜ਼। ਇੱਧਰ ਮੈਂ ਸਬਜ਼ੀ ਧਰੀ ਹੋਈ ਹੈ, ਸਬਜ਼ੀ ਹਜੇ ਬਣ ਰਹੀ ਹੈ, ਉਬਾਲਾ ਵੀ ਆ ਗਿਆ। ਚਲੋ ਜੀ, ਦੁੱਧ ਨੂੰ ਤਾਂ ਕੋਲ ਖੜ ਕੇ ਉਬਾਲਾ ਦੇਣਾ ਪੈਂਦਾ ਤਾਂ ਕਿ ਗਿਰ ਗੁਰ ਨਾ ਜਾਵੇ, ਤਾਂ ਕਿ ਜਰਾ ਨਿਗਾਹ ਹਟੀ ਤੇ ਦੁਰਘਟਨਾ ਘਟੀ ਗਾਇਜ਼। ਸੋ ਗਾਇਜ਼, ਅੱਜ ਮੈਂ ਬਣਾਉਣ ਲੱਗੀ ਆ ਨੰਨੂ ਦੇ ਲਈ ਸਪੈਸ਼ਲ ਸਿਰਫ ਦੋ ਆਲੂਆਂ ਦੇ ਫਰੈਂਚ ਫਰਾਈਜ਼ ਬਣਾਵਾਂਗੀ ਗਾਇਜ਼। ਮੈਂ ਕਿਹਾ ਬਜ਼ਾਰੀ ਜ਼ਰੂਰੀ ਮੰਗਵਾ ਕੇ ਦੇਣੇ ਨੇ, ਮੈਂ ਘਰੇ ਬਣਾ ਦਿੰਦੀ ਆ ਜੇ ਉਹਨੇ ਖਾਸ ਖਾਧੇ ਤਾਂ, ਕਿਉਂਕਿ ਉਹਨੂੰ ਬਜ਼ਾਰੀ ਤੇ ਘਰਦਿਆਂ ਦੀ ਬੜੀ ਪਛਾਣ ਹੈ। ਤੇ ਮੈਂ ਕੋਸ਼ਿਸ਼ ਕਰਾਂਗੀ ਕਿ ਗਾਇਜ਼ ਪੂਰੀ ਤਰ੍ਹਾਂ ਬਜ਼ਾਰੀ ਬਣਨ, ਆਪਣੀ ਪੂਰੀ ਕੋਸ਼ਿਸ਼ ਲਗਾਵਾਂਗੀ। ਸੋ ਮੈਂ ਗਾਇਜ਼ ਫਰੈਂਚ ਫਰਾਈਜ਼ ਬਣਾਉਣ ਲੱਗੀ ਹਾਂ ਸਿਰਫ ਦੋ ਆਲੂਆਂ ਦੇ। ਬਣੇ ਰਹੀਓ ਵਲੌਗ ਵਿੱਚ ਤੇ ਦੇਖਿਓ। ਇੱਥੇ ਗਾਇਜ਼ ਮੈਂ ਦੋ ਆਲੂ ਲੈ ਲਏ ਨੇ, ਹੁਣ ਇਹਨਾਂ ਨੂੰ ਛਿੱਲਾਂਗੀ। ਛਿੱਲ ਲਏ ਨੇ ਗਾਇਜ਼, ਮੈਂ ਦੋ ਆਲੂ ਛਿੱਲ ਲਏ ਨੇ। ਬਸ ਗਾਇਜ਼, ਮੈਂ ਬਣਾਉਣ ਹੀ ਲੱਗੀ ਸੀ ਤੇ ਪਹਿਲੇ ਗੁੜੀਆ ਨੇ ਆਵਾਜ਼ ਲਗਾਈ ਕਿ ਮੈਨੂੰ ਰੋਟੀ ਦੇ ਦਿਓ, ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਹੀ ਭੁੱਖ, ਕਿਉਂਕਿ ਉਹਨੇ ਸਵੇਰ ਦੀ ਰੋਟੀ ਨਹੀਂ ਖਾਧੀ। ਉਸ ਨੂੰ ਰੋਟੀ ਦੇ ਕੇ ਫਿਰ ਮੈਂ ਫਰੈਂਚ ਫਰਾਈਜ਼ ਸ਼ੁਰੂ ਕਰਦੀ ਹਾਂ। ਆਲੂ ਮੈਂ ਛਿੱਲ ਕੇ ਰੱਖ ਲਏ ਸੀ, ਬਸ ਉਸ ਦੇ ਲਈ ਮੈਂ ਸਬਜ਼ੀ ਪਾਈ ਹੈ, ਚਟਨੀ ਪਾਈ ਹੈ, ਦਹੀਂ ਲਈ ਹੈ ਤੇ ਰੋਟੀ ਉਸ ਨੂੰ ਦਵਾਂਗੀ ਹੁਣ ਮੈਂ ਗਰਮਾ ਗਰਮ। ਆਜੋ ਗਾਇਜ਼, ਖਾ ਲਓ ਰੋਟੀ। ਲਓ ਜੀ ਗਾਇਜ਼, ਮੈਂ ਚੋਪਰ ਦੇ ਉੱਪਰ ਸਾਰੇ ਆਲੂ ਨੂੰ ਬਰੀਕ ਬਰੀਕ ਲੰਬੇ ਲੰਬੇ ਕੱਟ ਲਿਆ ਹੈ ਸਾਰੇ ਆਲੂਆਂ ਨੂੰ। ਤੇ ਇੱਧਰ ਮੈਂ ਗਾਇਜ਼ ਫ੍ਰੀ ਨਹੀਂ ਹੋ ਰਹੀ, ਗੈਸ ਫ੍ਰੀ ਨਹੀਂ ਹੋ ਰਿਹਾ। ਹੁਣ ਰੋਬਿਨ ਆਇਆ ਕਾਲਜ ਤੋਂ, ਕਹਿੰਦਾ ਕਿ ਮੈਂ ਹਜੇ ਰੋਟੀ ਨਹੀਂ ਖਾਣੀ ਤੇ ਮੈਨੂੰ ਯੀਪੀ ਮੈਗੀ ਬਣਾ ਦਿਓ। ਸੋ ਮੈਂ ਉਹਦੇ ਲਈ ਹੁਣ ਮੈਗੀ ਧਰੀ ਹੋਈ ਹੈ। ਤੇ ਹੁਣ ਆਪਾਂ ਲੈ ਲਿਆ, ਹੁਣ ਆਪਾਂ ਲਵਾਂਗੇ ਥੋੜਾ ਜਿਹਾ ਮੈਦਾ ਲਵਾਂਗੇ ਤੇ ਥੋੜਾ ਜਿਹਾ ਬੇਸਨ ਲਵਾਂਗੇ। ਸੋ ਗਾਇਜ਼, ਮੈਂ ਇੱਧਰ ਲੈ ਲਿਆ ਮੈਦਾ। ਮੈਦੇ ਨਾਲ ਕ੍ਰਿਸਪੀ ਬਣਨਗੇ ਥੋੜੇ ਜਿਹੇ। ਸੋ ਮੈਂ ਦੇਖਦੀ ਹਾਂ ਹੁਣ ਕਿੱਦਾਂ ਬਣਦੇ ਨੇ, ਕਿਉਂਕਿ ਮੈਂ ਫਸਟ ਟਾਈਮ ਹੀ ਬਣਾਉਣ ਲੱਗੀ ਹਾਂ। ਤੇ ਇੱਧਰ ਬੇਸਨ ਲੈ ਲਿਆ ਮੈਂ ਥੋੜਾ ਜਿਹਾ।
ਤੇ ਹੁਣ ਇਹਦੇ ਵਿੱਚ ਹੀ ਗਾਇਜ਼ ਮੈਂ ਪਾਵਾਂਗੀ ਨਮਕ, ਪਾਵਾਂਗੀ ਥੋੜਾ ਜਿਹਾ ਨਮਕ ਤਾਂ ਚੱਲ ਬਾਅਦ ਵਿੱਚ ਪਾ ਲਾਂਗੇ। ਉੱਪਰ ਚਿਲੀ ਫਲੇਕਸ ਪਾਵਾਂਗੀ। ਚਿਲੀ ਫਲੇਕਸ ਦੀ ਰੰਗਤ ਨਾ ਇਹਦੇ ਵਿੱਚ ਵਧੀਆ ਲੱਗਦੀ ਹੈ ਥੋੜੀ ਜਿਹੀ। ਫਰੈਂਚ ਫਰਾਈ ਦੇ ਉੱਪਰ ਜਦੋਂ ਆਉਂਦੇ ਨੇ ਨਾ ਚਿਲੀ ਫਲੇਕਸ, ਵਧੀਆ ਲੱਗਦੇ ਆ। ਤੇ ਥੋੜਾ ਜਿਹਾ ਨਮਕ ਵੀ ਪਾ ਹੀ ਲੈਨੇ ਆ। ਸੋ ਗਾਇਜ਼, ਇਹਦੇ ਵਿੱਚ ਹੀ ਮੈਂ ਥੋੜਾ ਜਿਹਾ ਨਮਕ ਪਾਵਾਂਗੀ। ਨਮਕ ਪਾ ਲਿਆ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਾਂਗੀ ਗਾਇਜ਼। ਸੋ ਗਾਇਜ਼, ਇੱਧਰ ਮੈਂ ਤੇਲ ਲਿਆ ਕੜਾਈ ਦੇ ਵਿੱਚ ਫਰਾਈ ਕਰਨ ਨੂੰ। ਨੰਨੇ ਆਈ ਅੰਦਰੋਂ, ਕਹਿੰਦੀ ਮੰਮਾ ਮੀਤੀ ਕੇ ਲਈ ਵੀ ਮੈਗੀ ਬਣਾ ਦੋ। ਦੇਖ ਲਓ, ਇੰਨਾ ਖਿਆਲ ਆ ਭਰਾ ਦਾ। ਹੁਣ ਮੈਂ ਮੀਤੀ ਲਈ, ਰਮਨੀਤ ਲਈ ਮੈਗੀ ਧਰੀ ਹੈ। ਰਮਨੀਤ ਨੂੰ ਮੀਤੀ ਬੋਲਦੀ ਹੈ। ਹੁਣ ਮੈਂ ਉਹਦੇ ਲਈ ਧਰੀ ਹੈ। ਸੋ ਗਾਇਜ਼, ਨਾਲ ਦੀ ਨਾਲ ਉਹਨਾਂ ਨੂੰ ਪੇਟ ਪੂਜਾ ਵੀ ਕਰਵਾ ਰਹੀ ਹਾਂ ਤੇ ਨਾਲ ਦੀ ਨਾਲ ਮੈਂ ਫਰੈਂਚ ਫਰਾਈਜ਼ ਵੀ ਬਣਾ ਕੇ ਦਵਾਂਗੀ ਬੱਚਿਆਂ ਨੂੰ ਤੇ ਬੱਚੇ ਹੋ ਜਾਣਗੇ ਖੁਸ਼। ਸੋ ਗਾਇਜ਼, ਇੱਕ ਮੈਂ ਪਾ ਕੇ ਦੇਖਿਆ ਪੋਟੈਟੋ ਤੇ ਹੁਣ ਦੇਖੀਏ ਆਪਾਂ ਦੂਸਰੇ ਵੀ ਪਾਈਏ। ਤੇਲ ਹੋ ਚੁੱਕਾ ਗਰਮ, ਘੱਟ ਹੀ ਰੱਖਣਾ ਮੈਂ ਸੇਕਾ ਘੱਟ ਤੇ, ਤਾਂ ਕਿ ਚੰਗੀ ਤਰ੍ਹਾਂ ਪੱਕ ਜਾਣ। ਦੇਖੋ ਗਾਇਸ ਕਿਵੇਂ ਬਣਦੇ ਨੇ। ਆਪਣੀ ਤਰਫੋਂ ਤਾਂ ਮੈਂ ਵਧੀਆ ਬਣਾਵਾਂਗੀ, ਐ ਕ੍ਰਿਸਪੀ ਕ੍ਰਿਸਪੀ ਤੇ ਵਧੀਆ ਵਧੀਆ ਫਰੈਂਚ ਫਰਾਈਜ਼ ਪੂਰੇ ਬਾਜ਼ਾਰੀ ਤਰੀਕੇ ਦੇ ਬਣਾਵਾਂਗੀ, ਜਿਵੇਂ ਬਾਜ਼ਾਰੀ ਮਿਲਦੇ ਆ। ਆਪਾਂ ਕਿਸੇ ਮੋਲ ਵਿੱਚ ਜਾਂਦੇ ਆ ਗਾਇਜ਼, ਬਰਗਰ ਲੈਂਦੇ ਆ, ਉਹਨਾਂ ਦੇ ਨਾਲ ਫਰੈਂਚ ਫਰਾਈਜ਼ ਜੋ ਦਿੰਦੇ ਨੇ, ਸੇਮ ਉਦਾਂ ਦੇ ਬਣਾਵਾਂਗੇ ਆਪਾਂ। ਫਲੇਮ ਆਪਾਂ ਲੋ ਹੀ ਰੱਖਣੀ ਹੈ ਗਾਇਜ਼। ਘਰ ਦੇ ਫਰੈਂਚ ਫਰਾਈਜ਼ ਸਭ ਤੋਂ ਵਧੀਆ ਹੁੰਦੇ ਗਾਇਜ਼, ਸਭ ਤੋਂ ਵਧੀਆ। ਫਰੈਸ਼ ਤੇਲ ਵਿੱਚ ਤਲਨੇ, ਬਹੁਤ ਫਰਕ ਪੈਂਦਾ ਗਾਇਜ਼। ਆਪਾਂ ਫਰੈਸ਼ ਤੇਲ ਵਿੱਚ ਤਲਾਂਗੇ, ਸਿਹਤ ਨੂੰ ਵੀ ਨਹੀਂ ਹਾਨੀ। ਬੱਚਿਆਂ ਨੂੰ ਜਿਵੇਂ ਮਰਜ਼ੀ ਦੋ, ਬੱਚੇ ਵੀ ਖੁਸ਼ ਹੋ ਕੇ ਖਾਣਗੇ। ਜੇ ਬੱਚਿਆਂ ਨੂੰ ਪੂਰੇ ਬਾਜ਼ਾਰੀ ਵਾਂਗ ਲੱਗਣਗੇ ਨਾ, ਸ਼ਕਲ ਸੂਰਤ ਰੰਗਤ, ਫਿਰ ਬੱਚੇ ਖਾਂਦੇ ਨੇ। ਤਾਂ ਮੈਂ ਕੋਸ਼ਿਸ਼ ਤਾਂ ਪੂਰੀ ਕੀਤੀ ਕਿ ਪੂਰੇ ਬਾਜ਼ਾਰੀ ਤਰ੍ਹਾਂ ਬਣਾ ਕੇ ਦਵਾਂਗੀ ਬੱਚਿਆਂ ਨੂੰ। ਤੇ ਹੋਪ ਕਰਦੀ ਹਾਂ ਤੁਹਾਨੂੰ ਵੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ।
ਸੋ ਜਿਹੜੇ ਵੀ ਨਵੇਂ ਨੇ ਨਾ ਮੇਰੇ ਸਬਸਕ੍ਰਾਈਬਰ, ਸਭ ਤੋਂ ਪਹਿਲੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਗਾਇਸ। ਗਲਾ ਬਹੁਤ ਖਰਾਬ ਹੋਇਆ ਪਿਆ, ਜਿਵੇਂ ਜਿਵੇਂ ਮੌਸਮ ਚੇਂਜ ਹੁੰਦਾ ਗਾਇਸ, ਮੇਰੇ ਗਲੇ ਨੂੰ ਪਤਾ ਨਹੀਂ ਕੀ ਹੈ, ਗਲਾ ਮੇਰਾ ਖਰਾਬ ਹੋ ਜਾਂਦਾ ਵਾ। ਇੱਕ ਖਾਂਸੀ ਲੱਗ ਜਾਂਦੀ ਹੈ ਤੇ ਇੱਕ ਗਲਾ ਖਰਾਬ ਹੋ ਜਾਂਦਾ। ਰੰਗਤ ਇਹਨਾਂ ਦੀ ਆਪਾਂ ਲਾਈਟ ਲਾਈਟ ਹੀ ਰੱਖਣੀ ਹੈ, ਤਾਂ ਹੀ ਲੱਗਣਗੇ ਬਾਜ਼ਾਰੀ। ਦੇਖੋ ਗਾਇਸ, ਸੋ ਗਾਇਸ, ਤੁਸੀਂ ਲਾਈਕ ਕਰਿਆ ਕਰੋ ਵੀਡੀਓ। ਤੁਹਾਨੂੰ ਨਵੀਂ ਨਵੀਆਂ ਵੀਡੀਓ ਮੈਂ ਰੋਜ਼ ਦਿਖਾਨੀ ਆ, ਰੋਜ਼ ਕੁਛ ਨਾ ਕੁਛ ਵਧੀਆ ਵਧੀਆ ਬਣਾ ਕੇ ਦਿਖਾਨੀ ਆ ਆਪਣੇ ਸਬਸਕ੍ਰਾਈਬਰਾਂ ਨੂੰ। ਸੋ ਕਮੈਂਟ ਕਰਿਆ ਕਰੋ ਜਰੂਰ, ਲਾਈਕ ਕਰਿਆ ਕਰੋ ਵੀਡੀਓ। ਦੇਖੋ ਗਾਇਸ, ਪੂਰੇ ਬਾਜ਼ਾਰੀ ਬਣ ਰਹੇ ਆ ਨਾ, ਦੇਖੋ।
ਭਾਬੀ, ਰੰਗ ਤੇ ਛੂਟ ਦਾ ਕੋਈ ਸੂਟ ਦੇ।
ਨਹੀਂ ਨਹੀਂ।
ਨਹੀਂ।
ਹੁਣ ਗਾਇਸ ਆਪਾਂ ਦੂਸਰਾ ਪੂਰ ਪਾਵਾਂਗੇ ਪੋਟੈਟੋ ਦਾ। ਕਰਨੇ ਆਪਾਂ ਘੱਟ ਫਲੇਮ ਤੇ ਹੀ ਨੇ ਗਾਇਸ। ਦੇਖੋ ਗਾਇਸ, ਇੰਨੇ ਵਧੀਆ ਬਣ ਰਹੇ ਆ ਕਿ ਬਿਲਕੁਲ ਵੀ ਨਾਲ ਨਹੀਂ ਚਿਪਕੇ ਹੈਗੇ। ਦੇਖੋ, ਬਣੇ ਨਾ ਪੂਰੇ ਬਾਜ਼ਾਰੀ, ਦੇਖੋ ਨਾਲ ਬਿਲਕੁਲ ਨਹੀਂ ਚਿਪਕੇ ਆ। ਲੋ ਜੀ ਗਾਇਸ, ਦੂਸਰਾ ਪੂਰ ਵੀ ਮੈਂ ਕਰ ਰਹੀ ਹਾਂ ਫਰਾਈ, ਦੇਖੋ।
ਤੁਹਾਡੀ ਮੰਮੀ ਨੂੰ ਦੋ ਮਿੰਟ ਰੁਕਦੀ ਨਹੀਂ, ਉਹਨੇ ਆਂਦੇ ਖਾ ਕੇ ਜਾਂਦੇ।
ਕਿੰਨੀ ਦੇਰ ਲੱਗੂ?
ਥੋੜਾ ਉੱਚੀ ਬੋਲੋ।
ਕਿੰਨੀ ਕੁ ਦੇਰ ਲੱਗੇਗੀ?
ਬਸ ਖੁਸ਼ਬੂ ਆ ਗਈ।
ਆਹੋ।
ਬਸ ਪੰਜ ਦੋ ਮਿੰਟ ਲੱਗਣੇ, ਸਾਰੇ ਹੋ ਗਏ, ਬਣ ਗਏ ਤੁਹਾਡੇ। ਖਾਇਓ, ਬਾਜ਼ਾਰੀ ਬਣਾਏ ਆ ਪੂਰੀ।
ਹੂੰ।
ਦੇਖ ਇੱਧਰ ਦੇਖ, ਪੂਰੇ ਬਾਜ਼ਾਰੀ ਬਣੇ ਨਾ।
ਆਹੋ।
ਕਲਰ ਵੀ ਕਿੰਨਾ ਸੋਹਣਾ ਆਇਆ ਇਹਨਾਂ ਦਾ, ਦੇਖੋ। ਸੋ ਗਾਇਸ, ਤੁਸੀਂ ਵੀ ਆਪਣੇ ਬੱਚਿਆਂ ਨੂੰ ਬਣਾ ਕੇ ਖਵਾਓ ਪੂਰੇ ਬਾਜ਼ਾਰੀ ਫਰੈਂਚ ਫਰਾਈਜ਼, ਜਿਵੇਂ ਬਰਗਰ ਦੇ ਨਾਲ ਦਿੰਦੇ ਨੇ, ਉਦਾਂ ਦੇ ਬਣਾਏ ਆ ਸੇਮ। ਆ ਦੇਖੋ, ਕ੍ਰਿਸਪੀ ਕ੍ਰਿਸਪੀ ਬਣੇ ਵੀ, ਕ੍ਰਿਸਪੀ ਕ੍ਰਿਸਪੀ ਨੇ। ਲੋ ਜੀ ਗਾਇਜ਼, ਫਰੈਂਚ ਫਰਾਈਜ਼ ਬਣ ਕੇ ਹੋ ਗਏ ਨੇ ਰੈਡੀ। ਦੇਖੋ ਕਿੰਨੇ ਵਧੀਆ ਬਣੇ ਨੇ, ਕਿੰਨੇ ਜ਼ਬਰਦਸਤ ਤੇ ਲਾਜਵਾਬ ਬਣੇ ਨੇ, ਦੇਖੋ ਗਾਇਜ਼।
ਭਾਬੀ, ਮਸ਼ੀਨ ਵਾਲਾ ਪਾਣੀ ਮੈਂ ਕੱਢਤਾ, ਠੀਕ ਹੈ? ਮੈਂ ਆਪੇ ਧੋ ਲਈ, ਪਾਣੀ ਸਾਫ਼ ਕਰ।
ਠੀਕ ਹੈ, ਠੀਕ ਹੈ।
ਉਹ ਬੜਾ ਗੰਦਾ ਹੋ ਗਿਆ ਸੀ।
ਇੱਕ ਤਰਫ ਗਾਇਜ਼ ਸੋਨੀਆ ਧੋ ਰਹੀ ਹੈ ਕੱਪੜੇ।
ਖਾਣਾ ਕभी ਲక్ష్ਮੀ ਕੀ ਖਾਣਾ?
ਗਾਇਜ਼ ਦੇਖੋ, ਕਲਰ ਕਿੰਨਾ ਸੋਹਣਾ ਆਇਆ ਫਰੈਂਚ ਫਰਾਈਜ਼ ਦਾ। ਕਲਰ ਇੱਕਦਮ ਮਸਤ ਆਇਆ, ਮਸਤ, ਜਿਵੇਂ ਦੇ ਆਪਾਂ ਖਾਂਦੇ ਆ ਮੋਲ ਵਗੈਰਾ ਚੋਂ, ਸੇਮ ਉਦਾਂ ਦਾ ਆਇਆ ਕਲਰ। ਦੇਖੋ ਕਿੰਨੇ ਵਧੀਆ ਬਣ ਕੇ ਹੋ ਗਏ ਨੇ ਰੈਡੀ। ਦੇਖੋ, ਦੇਖੋ ਗਾਇਜ਼, ਸੇਮ ਟੂ ਸੇਮ, ਦੇਖੋ ਬਾਜ਼ਾਰੀ ਬਣੇ ਨੇ, ਸੇਮ ਟੂ ਸੇਮ। ਕਿੰਨੇ ਸੋਹਣੇ ਬਣੇ ਨੇ, ਕਿੰਨੇ ਵਧੀਆ ਬਣੇ ਨੇ ਫਰੈਂਚ ਫਰਾਈਜ਼, ਦੇਖੋ। ਹੁਣ ਮੈਂ ਬੱਚਿਆਂ ਨੂੰ ਦਵਾਂਗੀ ਤੇ ਬੱਚੇ ਕਰਨਗੇ ਇੰਜੋਏ। ਗਾਇਜ਼, ਇਹਨਾਂ ਨੂੰ ਜੇ ਤੁਸੀਂ ਟਮਾਟਰ ਸੌਸ ਦੇ ਨਾਲ ਖਾਓਗੇ ਤੇ ਬੜੇ ਹੀ ਜ਼ਿਆਦਾ ਯੰਮੀ ਲੱਗਣਗੇ। ਬੱਚਿਓ, ਓ ਬੱਚਿਓ, ਆਹ ਦੇਖੋ, ਮੈਂ ਤੁਹਾਡੇ ਲਈ ਫਰੈਂਚ ਫਰਾਈਜ਼ ਬਣਾਏ ਨੇ। ਦੇਖੋ ਬੱਚੇ ਕਿੰਨੇ ਖੁਸ਼ ਹੋ ਗਏ। ਦੇਖੋ, ਪਹਿਲੇ ਬੋਲੋ thank you.
Thank you.
Very good. ਅੰਦਰ ਆ ਜਾਓ। ਰੋਬਿਨ, ਆਵਾਜ਼ ਘੱਟ ਕਰੀ। ਚਲੋ ਅੰਦਰ ਭਈਆ ਕੇ ਪਾਸ ਆ ਜਾ। ਲక్ష్ਮੀ, ਤੂੰ ਵੀ ਖਾ ਲਾ। ਦੇਖ ਰੋਬਿਨ, ਪੂਰੇ ਬਾਜ਼ਾਰੀ ਬਣੇ, ਦੇਖ, ਬਣੇ ਨਾ ਉਵੇਂ ਹੀ ਸੇਮ ਟੂ ਸੇਮ। ਚਲੋ ਮੈਂ ਬੱਚੋ ਖਾ ਲਓ, ਉੱਪਰ ਬੈਠ ਜਾਓ। ਦੇਖੋ ਬੱਚੇ ਕਿੰਨੇ ਖੁਸ਼ ਹੋ ਕੇ ਖਾਣਗੇ, ਦੇਖੋ। ਬੈਠੋ ਬੈਠੋ ਬੈਠੋ। ਟਮਾਟਰ ਸੌਸ ਲਿਆਦਾ? ਨਹੀਂ, ਐਦਾਂ ਹੀ ਖਾਣੇ। ਲక్ష్ਮੀ, ਖਾ ਲੈ, ਤੂੰ ਵੀ ਲੈ ਲੈ। ਨੰਨੂ, ਖਾ ਚੱਲ।
सॉस के साथ खाऊंगा।
टमाटर सॉस के साथ खाएगा। ਵਾਹ, ਦੇਖੋ ਗਾਇਸ, ਬੱਚੇ ਵੀ ਕਿੰਨੇ ਖੁਸ਼ ਹੋ ਕੇ ਖਾਣਗੇ। ਕੋਈ ਕਹਿ ਸਕਦਾ ਹੈ ਕਿ ਘਰੇ ਨਹੀਂ ਬਣਾਏ? ਦੇਖੋ, ਜਿਵੇਂ ਆਪਾਂ ਪੈਕਟਾਂ 'ਚ ਲਿਆਨੇ ਆ ਬਾਜ਼ਾਰੀ, ਸੇਮ ਟੂ ਸੇਮ ਉਸੇ ਤਰ੍ਹਾਂ ਹੀ ਬਣੇ ਨੇ ਗਾਇਸ। ਦੇਖੋ ਕਿੰਨੇ ਵਧੀਆ ਬਣੇ ਨੇ। ਲక్ష్ਮੀ ਵੀ ਖਾ ਰਹੀ ਹੈ, ਤੂੰ ਵੀ ਖਾ ਲੈ ਕੁੜੀਆ। ਰੋਬਿਨ, ਕਿੱਦਾਂ ਬਣੇ ਆ?
ਬਹੁਤ ਵਧੀਆ।
ਵਧੀਆ ਬਣੇ ਆ ਨਾ? ਮੰਨ ਗਿਆ ਨਾ, ਸੇਮ ਟੂ ਸੇਮ ਉਦਾਂ ਹੀ ਬਣੇ ਆ, ਦੇਖ ਲਾ। ਗਾਇਸ, ਆਪਾਂ ਹੋ ਗਏ ਫਰੈਂਚ ਫਰਾਈਜ਼। ਮੈਂ ਪਹਿਲੀ ਵਾਰ ਫਸਟ ਟਾਈਮ ਬਣਾਏ ਨੇ ਤੇ ਬੜੇ ਹੀ ਜ਼ਿਆਦਾ ਲਾਜਵਾਬ ਬਣੇ ਨੇ, ਵਧੀਆ ਬਣੇ ਨੇ ਗਾਇਸ।
टमाटर सॉस, टमाटर सॉस का।
ਲੈ ਰਮਨੀਤ, ਖਾ ਲਓ। ਤੇ ਆਹ ਦੇਖੋ, ਆਹ ਲੋ, ਫਰੈਂਚ ਫਰਾਈਜ਼ ਬਣਾਏ।
ਵਾਓ।
ਦੇਖੋ, ਹੈ ਨਾ ਪੂਰੇ ਬਾਜ਼ਾਰੀ?
ਹੂੰ।
ਵਧੀਆ ਬਣਾਤੇ ਨਾ?
ਘੈਂਟ। ਖਾ ਲਓ ਓਏ, ਖਾ ਲਓ।
ਆ ਦੇ ਦੇ ਦੋ ਬੱਚਿਆਂ ਨੂੰ। ਚਲੋ ਬੱਚੋ, ਸੌਸ ਮੰਗਦੇ ਪਏ ਨੇ, ਸੌਸ ਲਿਆ ਕੇ ਦੇਣੀ ਆ।
ना
ਤੇ ਸੋ ਗਾਇਸ, ਮੈਂ ਹੁਣ ਇਸੇ ਨਾਲ ਹੀ ਵਲੌਗ ਦਾ ਮੈਂ ਕਰਦੀ ਆ ਐਂਡ, ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
ਉਹ ਬਲ
ਹੁਣ ਮਿਲਦੇ ਆ ਤੁਹਾਨੂੰ ਨਵੀਂ ਤੇ ਨੈਕਸਟ ਵੀਡੀਓ 'ਚ। ਬੱਚੇ ਹੋ ਗਏ ਖੁਸ਼। ਬਾਏ ਗਾਇਸ, ਬਾਏ। ਤੁਸੀਂ ਵੀ ਬਣਾਓ ਤੇ ਬੱਚਿਆਂ ਨੂੰ ਕਰੋ ਖੁਸ਼। ਬਾਏ।
ਖਾ ਲੈ ਫਰੈਂਚ ਫਰਾਈਜ਼ ਨੂੰ।
ਬੱਚੇ ਖਾ ਰਹੇ ਨੇ ਖੁਸ਼ ਹੋ ਕੇ। ਵਾਹ ਜੀ ਵਾਹ, ਮਿਹਨਤ ਮਿਹਨਤ ਸਕਸੈਸਫੁਲ ਹੋ ਗਈ ਮੇਰੀ।
आप आ गए।
ਜੇ ਬੱਚਿਆਂ ਨੇ ਖਾ ਲਏ ਤਾਂ ਸਮਝੋ ਸਭ ਕੁਝ ਵਧੀਆ, ਹਨਾ ਵੀ?
खा आप पी पी मैं मैं पी ला पी ले।
ਚੱਲ, ਬੱਚੇ ਖਾ ਰਹੇ ਆ, ਖਾ ਲਓ, ਖਾ ਲਓ।
पी ले मिट्टी।
ਬੱਚਿਆਂ ਨੂੰ ਬਹੁਤ ਯੰਮੀ ਲੱਗੇ ਆ, ਖਾਓ ਖਾਓ।
नहीं पी ले। नहीं है होल।
ਤੁਹਾਡੇ ਲਈ ਤਾਂ ਬਣਾਏ ਆ। ਇਹ ਨੰਨੇ ਸਾਡੀ ਘੱਟ ਖਾਂਦੀ ਹੈ ਚੀਜ਼ਾਂ।
ते खाया।
Bye guys, bye bye.
Bye.